ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਹੈ ਕਿ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਤੇ ਨਗਰ ਕੀਰਤਨ ਕੱਢਿਆ ਜਾਏਗਾ। ਇਹ ਨਗਰ ਕੀਰਤਨ ਜਿਹੜਾ ਕਿ ਲਗਾਤਾਰ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ
ਕਿ ਅੱਜ ਅਸੀਂ ਸਾਰੇ ਅਧਿਕਾਰੀ ਸਾਹਿਬਾਨਾਂ ਦੀ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਆ ਉਹ ਆਰਗੇਨਾਈਜ਼ ਕਰਨ ਜਾ ਰਹੇ ਆ, ਮਨਾਉਣ ਜਾ ਰਹੇ ਆ। ਸੋ ਜਿਵੇਂ ਸੋਹਣ ਸਾਹਿਬ ਨੇ ਦੱਸਿਆ ਕਿ ਚਾਰ ਯਾਤਰਾਵਾਂ ਹੋਣਗੀਆਂ ਸਾਡੇ ਮਾਝੇ ਤੇ ਦੁਆਬੇ ਦੇ ਵਿੱਚ। ਇਹ ਜਿਹੜੀ ਯਾਤਰਾ ਹੈ, ਇਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਬਟਾਲਾ, ਬਟਾਲਾ ਤੋਂ ਸ੍ਰੀ ਬਾਬਾ ਬਕਾਲਾ ਸਾਹਿਬ, ਜੰਡਿਆਲਾ ਤੇ ਫਿਰ ਅੰਮ੍ਰਿਤਸਰ ਤੱਕ, ਉਸ ਤੋਂ ਫਿਰ ਤਰਨਤਾਰਨ, ਗੋਇੰਦਵਾਲ ਸਾਹਿਬ, ਇਸ ਤਰ੍ਹਾਂ ਜਿਹੜੀ ਆ ਇਹ 22 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਯਾਤਰਾ ਪਹੁੰਚੇਗੀ ਔਰ 23, 24 ਤੇ 25 ਨੂੰ ਸਾਡੇ ਰਾਜ ਪੱਧਰੀ ਸਮਾਗਮ ਜਿਹੜੇ ਨੇ ਉਹ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮੀਡੀਆ ਦੇ ਜ਼ਰੀਏ ਸਾਰੀ ਸਾਧ ਸੰਗਤ ਨੂੰ ਅਪੀਲ ਕਰਦਾ ਕਿ ਆਪਾਂ ਸਾਰੇ ਹੀ ਗੁਰੂ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਇਹਨੂੰ ਆਪਾਂ ਰਲ ਮਿਲ ਕੇ ਮਨਾਈਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀ ਕੌਮ ਜਿਹੜੀ ਆ ਉਹ ਸਾਡੇ ਜੋ ਗੁਰੂ ਸਾਹਿਬ ਨੇ ਸਿੱਖਿਆਵਾਂ ਦਿੱਤੀਆਂ ਨੇ ਉਹਨਾਂ ਦੇ ਉੱਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਜਿਹੜਾ ਉਹ ਸਫਲ ਕਰਨ। ਕਿਉਂਕਿ ਵੈਸੇ ਵੀ ਇਹ ਜਿਹੜੀ ਧਰਤੀ ਆ ਸ੍ਰੀ ਬਾਬਾ ਬਕਾਲਾ ਸਾਹਿਬ ਦੀ, ਇੱਥੇ ਹਰ ਸਾਲ ਰੱਖੜ ਪੁੰਨਿਆ ਦਾ ਮੇਲਾ ਆਪਾਂ ਸਾਰੇ ਜਾਣਦੇ ਹਾਂ ਕਿ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰੀ ਵੀ 9 ਜਿਹੜਾ ਅਗਸਤ ਆ, ਉਸ ਦਿਨ ਇੱਥੇ ਰੱਖੜ ਪੁੰਨਿਆ ਦਾ ਮੇਲਾ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੀ ਉਸ ਮੇਲੇ ਦੇ ਵਿੱਚ ਜਿਹੜਾ ਉਹ ਪਹੁੰਚ ਰਹੇ ਨੇ। ਸੋ ਮੈਂ ਉਹਦੇ ਬਾਰੇ ਵੀ ਅਪੀਲ ਕਰੂੰਗਾ ਸਭ ਨੂੰ ਕਿ ਆਪਾਂ ਵੱਧ ਤੋਂ ਵੱਧ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਵੀ ਇੱਥੇ ਹਾਜ਼ਰੀ ਜਿਹੜੀ ਆ ਉਹ ਭਰੀਏ। ਔਰ ਜਦੋਂ ਸਾਡੇ ਯਾਤਰਾ ਜਿਹੜੀ ਆ, ਜਿਹੜੀ ਮੈਂ ਦੱਸਿਆ ਗੁਰਦਾਸਪੁਰ ਤੋਂ ਸ਼ੁਰੂ ਹੋਣੀ ਆ, ਉਹ ਜਦੋਂ ਸਾਡੇ ਇਸ ਨਗਰ ਦੇ ਵਿੱਚ ਪਹੁੰਚੇ ਤੇ ਅਸੀਂ ਸਾਰੇ ਹੀ ਉਸ ਯਾਤਰਾ ਦੇ ਵਿੱਚ ਜਿਹੜੀ ਵੀ ਸੰਗਤ ਆਵੇ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਨੂੰ ਮਾਨ ਸਨਮਾਨ ਦਈਏ ਔਰ ਉਹਨਾਂ ਨੂੰ ਫੈਸਿਲਿਟੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਹੈ ਇੱਥੇ ਨਾ ਆਵੇ। ਸੋ ਅਨੁਸ਼ਾਸਨ ਦੇ ਵਿੱਚ ਰਹਿੰਦਿਆਂ ਹੋਇਆਂ ਆਪਾਂ ਇਹ ਦਿਹਾੜਾ ਜਿਹੜਾ ਆ ਉਹ ਸ਼ਰਧਾ ਦੇ ਨਾਲ ਮਨਾਈਏ। ਅੱਜ ਅਸੀਂ ਬਾਬਾ ਬਕਾਲਾ ਸਾਹਿਬ 'ਚ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਉਹਨਾਂ ਤੋਂ ਬਲ ਤੇ ਬੁੱਧੀ ਦੀ ਵੀ ਚਾਹੁੰਦੇ ਆ ਕਿ ਉਹ ਸਾਨੂੰ ਆਸ਼ੀਰਵਾਦ ਬਖਸ਼ਣ, ਸਾਨੂੰ ਹੋਰ ਬਲ ਤੇ ਬੁੱਧੀ ਬਖਸ਼ਣ ਕਿ ਅਸੀਂ ਇਹੋ ਜਿਹੇ ਦਿਹਾੜੇ ਜਿਹੜੇ ਆ ਉਹ ਸ਼ਰਧਾ ਪੂਰਵਕ ਮਨਾ ਸਕੀਏ। ਤੋ ਮੀਡੀਆ ਦਾ ਬੜਾ ਵੱਡਾ ਯੋਗਦਾਨ ਰਹੇਗਾ ਇਹਦੇ ਵਿੱਚ, ਕਿਉਂਕਿ ਮੀਡੀਆ ਚੌਥਾ ਥੰਮ੍ਹ ਆ ਲੋਕਤੰਤਰ ਦਾ। ਤੁਸੀਂ ਲੋਕਾਂ ਦੀਆਂ ਵਿਊਜ਼ ਤੇ ਸਰਕਾਰ ਦੇ ਡਿਸੀਜਨ ਲੋਕਾਂ ਤੱਕ ਪਹੁੰਚਾਉਣੇ ਹੁੰਦੇ ਨੇ। ਸੋ ਤੁਹਾਡੀ ਇਹ ਜ਼ਿੰਮੇਵਾਰੀ ਬਣੂਗੀ, ਕਿਉਂਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਅਸੀਂ ਬਤੌਰ ਸੇਵਾਦਾਰ ਇਹ ਜਿਹੜਾ ਦਿਹਾੜਾ ਮਨਾਉਣ ਜਾ ਰਹੇ ਹਾਂ। ਕੋਈ ਮੰਤਰੀ ਨਹੀਂ, ਕੋਈ ਐਮਐਲਏ ਨਹੀਂ। ਅਸੀਂ ਤਾਂ ਵਡਭਾਗੀ ਸਮਝਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਉਸ ਸ਼ਹੀਦੀ।